ਅੱਜ ਕੈਂਪੇਨਿੰਗ ਦਾ ਲਾਸਟ ਦਿਨ ਹੈ ਔਰ ਜਿਹੜੀ ਵੀ ਜਗ੍ਹਾ ਦੇ ਉੱਪਰ ਜਾ ਰਹੇ ਆ, ਬਹੁਤ ਪਿਆਰ ਲੋਕ ਦੇ ਰਹੇ ਨੇ। ਇਹਦੇ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਇਹ ਲੋਕ ਹਾਊਸ ਦੇ ਵਿੱਚ ਭੇਜਣਗੇ। ਔਰ ਮੈਂ ਜੋ ਇਹ ਮੈਨੂੰ ਸਮੱਸਿਆਵਾਂ ਦੱਸ ਰਹੇ ਨੇ, ਪ੍ਰੋਬਲਮਸ ਦੱਸ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਦਾ ਕਾਉਂਸਲਰ ਬਣ ਕੇ ਜਦੋਂ ਹਾਊਸ ਬਣ ਜਾਣਾ ਤੇ ਵਧੀਆ ਤਰੀਕੇ ਦੇ ਨਾਲ ਇਲਾਕੇ ਦੀ ਡਿਵੈਲਪਮੈਂਟ, ਇਲਾਕੇ ਦੀਆਂ ਸਮੱਸਿਆਵਾਂ, ਇਲਾਕੇ ਦੀਆਂ ਪ੍ਰੋਬਲਮਸ ਨੂੰ ਮੈਂ ਅੱਛੇ ਤਰੀਕੇ ਨਾਲ ਹੱਲ ਕਰਾਂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹਾਊਸ ਬਣ ਜਾਣਾ, ਅੱਛੇ ਤਰੀਕੇ ਨਾਲ ਇੱਕ ਇੱਕ ਕੰਮ ਹੈ ਜਿਹੜਾ ਇਹਨਾਂ ਦਾ ਇੱਕ ਕੀਤਾ, ਇੱਕ ਇੱਕ ਵਾਅਦਾ ਪਹਿਲੇ ਵੀ ਕੰਪਲੀਟ ਕੀਤੇ ਸੀ ਪਿਛਲੀ ਵਾਰ 2018 ਤੋਂ 23 ਦੇ ਵਿੱਚ, ਹੁਣ ਵੀ ਸਾਰੇ ਵਾਅਦੇ, ਇੱਕ ਇੱਕ ਵਾਅਦਾ ਅਸੀਂ ਕੰਪਲੀਟ ਕਰਾਂਗੇ।
ਨਿਊ ਦਸ਼ਮੇਸ਼ ਨਗਰ ਟਾਵਰ ਵਾਲੀ ਗਲੀ ਵਿੱਚ ਪਹੁੰਚੇ ਆ ਤੇ ਇੱਥੇ ਇੱਕ ਨੁੱਕੜ ਮੀਟਿੰਗ ਚੱਲ ਰਹੀ ਆ, ਵਿਰਾਟ ਦੇਵਗਨ ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ। ਤੇ ਅਸੀਂ ਆਓ ਇੱਥੋਂ ਦੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਦਾ ਕੀ ਰਿਸਪੌਂਸ ਹੈਗਾ, ਕਿਦਾਂ ਦਾ ਰਿਸਪੌਂਸ ਹੈ? ਸਵੇਰ ਦਾ ਤੁਸੀਂ ਡੋਰ ਟੂ ਡੋਰ ਪ੍ਰਚਾਰ 'ਚ ਲੱਗੇ ਹੋ ਜੇ।
ਜੀ, ਅੱਜ ਕੈਂਪੇਨਿੰਗ ਦਾ ਲਾਸਟ ਦਿਨ ਹੈ ਔਰ ਜਿਹੜੀ ਵੀ ਜਗ੍ਹਾ ਦੇ ਉੱਪਰ ਜਾ ਰਹੇ ਆ, ਬਹੁਤ ਪਿਆਰ ਲੋਕ ਦੇ ਰਹੇ ਨੇ। ਔਰ ਮੈਂ ਸਮਝਦਾ ਵਾਂ ਕਿ ਇਹ ਸਾਰੇ ਵਾਰਡ ਨੰਬਰ 66 ਜਿਹੜੀ ਹੈਗੀ ਹੈ, ਇਹਦੇ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਇਹ ਲੋਕ ਹਾਊਸ ਦੇ ਵਿੱਚ ਭੇਜਣਗੇ। ਔਰ ਮੈਂ ਜੋ ਇਹ ਮੈਨੂੰ ਸਮੱਸਿਆਵਾਂ ਦੱਸ ਰਹੇ ਨੇ, ਪ੍ਰੋਬਲਮਸ ਦੱਸ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਦਾ ਕਾਉਂਸਲਰ ਬਣ ਕੇ ਜਦੋਂ ਹਾਊਸ ਬਣ ਜਾਣਾ ਤੇ ਵਧੀਆ ਤਰੀਕੇ ਦੇ ਨਾਲ ਇਲਾਕੇ ਦੀ ਡਿਵੈਲਪਮੈਂਟ, ਇਲਾਕੇ ਦੀਆਂ ਸਮੱਸਿਆਵਾਂ, ਇਲਾਕੇ ਦੀਆਂ ਪ੍ਰੋਬਲਮਸ ਨੂੰ ਮੈਂ ਅੱਛੇ ਤਰੀਕੇ ਨਾਲ ਹੱਲ ਕਰਾਂਗਾ।
ਕਿੱਦਾਂ ਦੀਆਂ ਸਮੱਸਿਆਵਾਂ ਤੁਹਾਨੂੰ ਦੇਖਣ ਨੂੰ ਆਈਆਂ ਇਸ ਇਲਾਕੇ ਵਿੱਚ?
ਕਈ ਜਗ੍ਹਾ ਦੇ ਉੱਪਰ ਦੇਖੋ ਸਟਰੀਟ ਲਾਈਟਸ ਦੀ ਕਮੀ ਹੈ, ਕਈ ਜਗ੍ਹਾ ਦੇ ਉੱਪਰ ਗੰਦਾ ਪਾਣੀ ਆ ਰਿਹਾ ਹੈ, ਕਈ ਜਗ੍ਹਾ ਦੇ ਉੱਪਰ ਸੀਵਰੇਜ ਦੀ ਪ੍ਰੋਬਲਮ ਹੈ, ਕਈ ਜਗ੍ਹਾ ਦੇ ਉੱਪਰ ਪੈਨਸ਼ਨਸ ਨਹੀਂ ਲੱਗੀਆਂ, ਕਈ ਜਗ੍ਹਾ ਦੇ ਉੱਪਰ ਅਵੇਅਰਨੈਸ ਦੀ ਕਮੀ ਹੈ ਸਰਕਾਰੀ ਸੁਵਿਧਾਵਾਂ ਦੀ। ਔਰ ਮੈਂ ਸਮਝਦਾ ਵਾਂ ਕਿ ਇਹ ਕਾਉਂਸਲਰ ਦੀ ਡਿਊਟੀਆਂ ਹੁੰਦੀਆਂ। ਔਰ ਕਈ ਜਗ੍ਹਾ ਦੇ ਉੱਪਰ ਕੂੜੇ ਵਾਲੀ ਲਿਫਟਿੰਗ ਦੀ ਗੱਡੀ ਨਹੀਂ ਆਉਂਦੀ। ਔਰ ਇਹ ਸਾਰੇ ਕੰਮ ਜਿਹੜੇ ਆ ਨੋਟ ਕਰੀ ਜਾ ਰਹੇ ਆ ਆਪਾਂ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹਾਊਸ ਬਣ ਜਾਣਾ, ਅੱਛੇ ਤਰੀਕੇ ਨਾਲ ਇੱਕ ਇੱਕ ਕੰਮ ਹੈ ਜਿਹੜਾ ਇਹਨਾਂ ਦਾ ਇੱਕ ਕੀਤਾ, ਇੱਕ ਇੱਕ ਵਾਅਦਾ ਪਹਿਲੇ ਵੀ ਕੰਪਲੀਟ ਕੀਤੇ ਸੀ ਪਿਛਲੀ ਵਾਰ 2018 ਤੋਂ 23 ਦੇ ਵਿੱਚ, ਹੁਣ ਵੀ ਸਾਰੇ ਵਾਅਦੇ, ਇੱਕ ਇੱਕ ਵਾਅਦਾ ਅਸੀਂ ਕੰਪਲੀਟ ਕਰਾਂਗੇ।
ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵਿਰਾਟ ਦੇਵਗਨ ਜੀ ਜਿਹੜੇ ਨੇ, ਇਹਨਾਂ ਦੀ ਜਿਹੜੀ ਵਾਰਡ ਆ, ਇਹ ਪਹਿਲਾਂ ਵੀ ਇਹਨਾਂ ਦੇ ਮਦਰ ਕਾਉਂਸਲਰ ਰਹੇ ਨੇ ਤੇ ਉਦੋਂ ਵੀ ਇਹਨਾਂ ਇਲਾਕਿਆਂ ਵਿੱਚ ਇਹਨਾਂ ਨੇ ਵਿਕਾਸ ਕਰਵਾਇਆ ਤੇ ਇਸੇ ਤਰ੍ਹਾਂ ਇਹ ਹੁਣ ਵੀ ਵਿਕਾਸ ਕਰਾਉਣਗੇ। ਤੇ ਆਪਾਂ ਇੱਥੋਂ ਦੇ ਕੁਝ ਇਲਾਕਾ ਨਿਵਾਸੀਆਂ ਨਾਲ ਵੀ ਗੱਲ ਕਰਾਂਗੇ ਜੀ। ਕੀ ਕਹਿਣਾ ਚਾਹੋਗੇ ਜੀ ਤੁਸੀਂ? ਹਾਂਜੀ।
ਤੁਸੀਂ ਆਪਣਾ ਇਲਾਕਾ ਨਿਵਾਸੀਆਂ ਨਾਲ ਕਿਸੇ ਨਾਲ ਕਰ ਲਓ ਗੱਲ।
ਹਾਂਜੀ।
मैम कह रहे हैं कि नशा पत्ते हटना चाहिए पंजाब के, नशे हटाओ। और क्या नाम, जो सड़क में कभी किसी का मोबाइल छीन लिया, किसी के कानों की बालियां छीन ली, किसी पर्स, किसी का मोबाइल, ये चीज हटना चाहिए इधर की।
ਇੱਥੇ ਬੋਲਿਓ, ਉਹ ਇੱਥੇ
2 ਦਿਨ ਪਹਿਲਾਂ ਸਾਡੀ ਆ ਗਲੀ ਇੱਥੇ ਘੱਟੋ ਘੱਟ ਅੱਜ 13 ਸਾਲ ਹੋ ਗਏ ਆ, ਰੋਜ਼ ਗੁੰਡਾਗਰਦੀ ਹੁੰਦੀ, ਲੜਕੇ ਆਉਂਦੇ ਆ, ਡਰੱਗਸ ਕਰਦੇ ਆ, ਅੰਦਰ ਆ ਕੇ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਆ। ਆਪਾਂ ਦੋ ਵਾਰਾਂ ਨੂੰ ਥਾਣੇ ਵੀ ਕਰਵਾਇਆ, ਪਰ ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ ਸਾਡੀ।
ਫੜਾਇਆ ਸੀ ਉਹਨੂੰ। ਹਾਂਜੀ, ਪਰਚਾ ਆਇਆ, 10 ਦਿਨ ਉਹ ਜੇਲ੍ਹ 'ਚ ਰਿਹਾ, ਛੁੱਟ ਕੇ ਆ ਕੇ ਫਿਰ ਉਹਦਾ ਇਹੀ ਕੰਮ ਹੋਇਆ ਪਰਸੋਂ ਸ਼ਾਮ ਦਾ।
ਨਾ ਉਹਦਾ?
ਉਹਦਾ ਨਾਂ ਚਿੱਟਾ ਵਾ, ਇਸ ਗਲੀ ਦੇ ਵਿੱਚ ਰਹਿੰਦਾ ਹੈ। ਸਾਰਿਆਂ ਨੂੰ ਪਤਾ, ਰਾਮ ਭਾਜੀ ਨੇ ਸਾਰੇ ਖਲੋਤੇ ਆ।
ਜਿਹੜੀਆਂ ਇਸ ਤਰ੍ਹਾਂ ਦੀਆਂ ਜੋ ਮੈਂ ਸਮਝਦਾ ਵਾਂ ਕਿ ਕਾਨੂੰਨ ਵਿਵਸਥਾ ਦੇ ਉੱਪਰ ਸਰਦਾਰ ਭਗਵੰਤ ਮਾਨ ਜੀ ਬਹੁਤ ਸਖਤ ਨੇ। ਹਜ਼ਾਰਾਂ ਪਰਚੇ ਕੱਟ ਕੇ ਅੰਦਰ ਦਿੱਤੇ ਨੇ। ਜਿਹੜੇ ਇਹ ਲੋਕ ਪ੍ਰਾਪਰਟੀਆਂ ਤੱਕ ਸੀਲ ਕਰ ਰਹੇ ਨੇ, ਜਿਹੜੇ ਇਹਨਾਂ ਦੇ ਜਿਹੜੇ ਬਿਜ਼ਨਸ ਕਰਦੇ ਨੇ, ਇਹਦੇ ਵੱਡੇ ਮਗਰਮੱਛ ਨੇ ਇਹਨਾਂ ਦਾ ਕੰਮ ਕਰਦੇ, ਡਿਸੀਜਨ ਲੈ ਕੇ ਕਾਨੂੰਨ ਦੇ ਅਨੁਸਾਰ ਕਾਰਵਾਈ ਹੋ ਰਹੀ ਹੈ। ਔਰ ਉਹਨਾਂ ਦਾ ਦੇਖ ਕੇ ਬਾਰ-ਬਾਰ ਕਰ ਰਿਹਾ, ਬਾਰ-ਬਾਰ ਪਰਚਾ ਹੋ ਰਿਹਾ, ਉਹ ਦੇਖ ਕੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਸੀਲ ਕਰ ਰਹੇ ਨੇ, ਉਹਨਾਂ ਦੀ ਜਾਇਦਾਦ ਨੂੰ ਜ਼ਬਤ ਕਰ ਰਹੇ ਨੇ। ਔਰ ਜਿੱਥੇ ਮੈਂ ਸਮਝਦਾ ਵਾਂ ਜ਼ਰੂਰਤ ਹੈ ਅੱਜ ਨਸ਼ੇ ਨੂੰ ਜਿੱਥੇ ਠੀਕ ਕਰਨ ਦੀ, ਐਜੂਕੇਸ਼ਨ ਦੀ, ਐਜੂਕੇਸ਼ਨ ਸਿਸਟਮ ਨੂੰ ਸਾਨੂੰ ਠੀਕ ਕਰਨਾ ਪੈਣਾ, ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਵਾਉਣੇ ਪੈਣੇ ਆ। ਕੋਈ ਯੁਵਾ ਜਦੋਂ ਐਜੂਕੇਟ ਹੋਊਗਾ, ਸਕਿੱਲਡ ਹੋਊਗਾ, ਜਦੋਂ ਫ੍ਰੀ ਹੋਊਗਾ ਤੇ ਉਹਦਾ ਧਿਆਨ ਹੈ ਜਿਹੜਾ ਇੱਧਰ ਉੱਧਰ ਦੇ ਨਸ਼ੇ ਵਾਲੀ ਸਾਈਡ ਤੇ ਜਾਂ ਵਿਹਲੀਆਂ ਕੰਮਾਂ ਦੇ ਵਿੱਚ ਹੋਊਗਾ, ਸਨੈਚਿੰਗਸ ਵੱਲ ਹੋਊਗਾ ਕਿ ਅਸੀਂ ਆਸਾਨੀ ਨਾਲ ਪੈਸਾ ਕਿਸ ਤਰ੍ਹਾਂ ਕਮਾ ਸਕਦੇ ਹਾਂ। ਮੈਂ ਸਮਝਦਾ ਵਾਂ ਅਸੀਂ ਸਾਡੀ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਇਹਦੇ ਉੱਪਰ ਵਰਕ ਕਰ ਰਹੀ ਹੈ, ਪਰ ਅੱਗੋਂ ਹੋਰ ਵੀ ਜ਼ਿਆਦਾ ਸਖਤੀ ਦੇ ਨਾਲ ਵਰਕ ਕਰੇਗੀ।
ਭਾਜੀ, ਹੁਣ ਵੇਖੋ, ਮੇਰੀ ਗੱਲ ਸੁਣੋ, ਅਸੀਂ ਗੁੰਡਾਗਰਦੀ ਕਰਦੇ ਹਾਂ, ਲੇਡੀਜ਼ ਚੰਗੀਆਂ ਨਹੀਂ ਲੱਗਦੀਆਂ। ਮੈਂ ਉਹਨੂੰ ਦੋ ਵਾਰਾਂ ਜਾ ਕੇ, ਦੋ ਤਿੰਨ ਵਾਰਾਂ ਕੀ 10 ਵਾਰਾਂ ਇਹ ਕੰਮ ਹੋ ਚੁੱਕਿਆ। ਮੈਂ ਤਾਂ ਖੁਦ ਹੱਥੀਂ ਪਈ ਆ, ਕਿਉਂਕਿ ਸਾਡੇ ਲੜਕੀਆਂ ਨਹੀਂ ਸੇਫ ਹੈਗੀਆਂ, ਸਾਡੇ ਬੱਚੇ ਨਹੀਂ ਸੇਫ ਹੈਗੇ। ਉਹ ਇੰਨੀ ਕੁ ਗੁੰਡਾਗਰਦੀ ਕਰਦਾ ਕਿ ਆਪਣੇ ਕੱਪੜੇ ਉਤਾਰ ਕੇ ਗਲੀ 'ਚ ਖਲੋ ਜਾਂਦਾ ਵਾ। ਦੇਖੋ, ਉਹਨੂੰ ਕਿੰਨੀ ਵਾਰ ਅਸੀਂ ਸਮਝਾਇਆ, ਪਰ ਉਹਨੂੰ ਲੱਗਦੀ ਨਹੀਂ ਆ। ਉਹ ਆਉਂਦੇ ਆ, ਦੋ ਤਿੰਨ ਉਹਦੇ ਜੀਜੇ ਆਉਂਦੇ, ਗੁੰਡਾਗਰਦੀ ਸਾਡੇ ਨਾਲ ਕਰਕੇ ਚੱਲ ਜਾਂਦੇ ਆ। ਅਸੀਂ ਪਰਸੋਂ ਸਾਡੀ ਰਾਤ ਇੰਨੀ ਜ਼ਿਆਦਾ ਲੜਾਈ ਹੋਈ ਕਿ ਤੁਸੀਂ ਸਮਝੋ ਕਿ ਕਿਸੇ ਨੂੰ ਵੀ ਕੁਝ ਹੋ ਸਕਦਾ ਸੀ। ਉਹਦਾ ਤਕਰੀਬਨ ਇਹੀ ਕੰਮ ਹੈ, ਉਹਨੇ ਅੱਡਾ ਬਣਾਇਆ ਹੋਇਆ ਇੱਥੇ ਮੁੰਡਿਆਂ ਦਾ, ਇੱਥੋਂ ਗਲਤ ਕੰਮ ਚੱਲਦਾ ਵਾ। ਤਾਂ ਅਸੀਂ ਤਦ ਹੀ ਤੁਹਾਡੇ ਕੋਲ ਫਰਿਆਦ ਲੈ ਕੇ ਆਏ ਕਿ ਇਹਨੂੰ।
ਉਹਦੇ ਵਾਸਤੇ।
ਮਨਿੰਦਰਜੀਤ ਕੌਰ ਮੈਮ।
ਹਾਂਜੀ, ਤੇ ਅੱਜ ਤੁਸੀਂ ਵਿਰਾਟ ਜੀ ਤੁਹਾਡੇ ਏਰੀਏ 'ਚ ਆਏ ਸੀਗੇ, ਤੁਸੀਂ ਇਹਨਾਂ ਨੂੰ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ ਤੇ ਤੁਹਾਨੂੰ ਕੀ ਲੱਗਦਾ ਇਹ ਹੱਲ ਕਰਨਗੇ?
ਹਾਂਜੀ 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 ਮੈਮ, ਕਰਨਗੇ। ਮੈਨੂੰ ਸ਼ੋਰ ਆ ਮੈਂ ਇਸ ਚੀਜ਼ ਪਿੱਛੇ ਕਿ ਉਹ ਕਰਨਗੇ।
ਹਾਂਜੀ, ਅੱਛਾ, ਹਾਂਜੀ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਵੀ ਇਹ ਵਾਰਡ, ਇਹ ਇਲਾਕਾ ਉਹਨਾਂ ਦੀ ਵਾਰਡ 'ਚ ਆਉਂਦਾ ਸੀ?
ਨਹੀਂ ਨਹੀਂ ਮੈਮ, ਫਸਟ ਟਾਈਮ ਆਇਆ ਉਹਨਾਂ ਦੇ ਵਾਰਡ 'ਚ।
ਅੱਛਾ, ਤੇ ਤੁਸੀਂ ਇਸ ਤੋਂ ਪਹਿਲਾਂ ਇਹਨਾਂ ਨੂੰ ਮਿਲੇ ਜੀ?
ਹਾਂਜੀ ਹਾਂਜੀ। ਨਹੀਂ, ਮੈਂ ਫਸਟ ਟਾਈਮ ਮਿਲੀ ਹਾਂ।
ਅੱਛਾ, ਤੇ ਤੁਹਾਨੂੰ ਮਤਲਬ ਲੱਗਦਾ ਵਾ ਕਿ ਇਹ ਇਸ ਤੋਂ ਪਹਿਲਾਂ ਕੀ ਜਿਹੜੇ ਇੱਥੇ ਉਮੀਦਵਾਰ ਸੀਗੇ, ਉਹ ਜਿਹੜੇ ਇੱਥੇ ਕਾਂਗਰਸ ਦੇ ਕਾਉਂਸਲਰ ਸੀਗੇ, ਉਹਨਾਂ ਦੀ ਕੋਈ ਮਤਲਬ ਜਿਹੜੀ ਆ ਉਹ
ਹਾਂਜੀ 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 ਹਾਂਜੀ।